ਖੇਤਾਂ ਵਿੱਚ ਝੋਨਾ ਲਾਉਂਦੇ ਲਾਉਂਦੇ ਦੋ ਧਿਰਾਂ ਇਸ ਕਦਰ ਇੱਕ ਦੂਜੇ ਦੇ ਗਲ ਪੈ ਗਈਆਂ ਕਿ ਖੇਤਾਂ ਦੇ ਵਿੱਚ ਹੀ ਫਿਲਮੀ ਸੀਨ ਬਣ ਗਿਆ, ਜਿਸ ਦਾ ਕਿ ਵੀਡੀਓ ਵੀ ਸਾਹਮਣੇ ਆਇਆ ਤੇ ਦੂਸਰਾ ਵੀਡੀਓ ਗਲੀ ਦੇ ਵਿੱਚ ਉਹਨਾਂ ਦੇ ਵੱਲੋਂ ਰੌਲਾ ਪਾਇਆ ਜਾ ਰਿਹਾ ਹੈ। ਤਾਂ ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਆਖਿਰ ਇਹਨਾਂ ਦੋ ਧਿਰਾਂ ਦਾ ਝਗੜਾ ਕਿਸ ਗੱਲ ਨੂੰ ਲੈ ਕੇ ਹੋਇਆ, ਉਹ ਵੀ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਨਜ਼ਰ ਇਹਨਾਂ ਵੀਡੀਓ ਤੇ ਮਾਰਦੇ ਹਾਂ, ਜਿਸ ਦੇ ਵਿੱਚ ਦੇਖਿਆ ਜਾਂਦਾ ਹੈ ਕਿ ਕਿਵੇਂ ਖੇਤਾਂ ਦੇ ਵਿੱਚ ਹੀ ਇਹਨਾਂ ਦਾ ਕੜਮੱਸ ਪੈ ਗਿਆ।
चढ़ा कौन सा बड़ी सुट्टा तू ये तोरो वीडियो बने। तो ना पीछे चला जाओ, मैं कहता हूँ थोड़ी कर पीछे चले जाओ, पीछे आराम से चंगा रहियो।
ਮਾਮਲਾ amritsar ਥਾਣਾ ਕੱਥੂ ਨੰਗਲ ਅਧੀਨ ਆਉਂਦੇ ਪਿੰਡ ਪਤਾਲਪੁਰੀ ਤੋਂ ਸਾਹਮਣੇ ਆਇਆ, ਜਿੱਥੇ ਪਾਣੀ ਦੀ ਖਾਲ ਨੂੰ ਲੈ ਕੇ ਦੋ ਧਿਰਾਂ ਵਿਚਕਾਰ ਜ਼ਬਰਦਸਤ ਝਗੜਾ ਹੋ ਗਿਆ। ਜਾਣਕਾਰੀ ਦੇ ਮੁਤਾਬਿਕ ਇੱਕ ਧਿਰ ਤੋਂ ਸਤਾਰਾਂ ਲੋਕਾਂ ਨੇ ਦੂਸਰੀ ਧਿਰ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੌਰਾਨ ਇੱਕ ਵਿਅਕਤੀ ਤੇ ਦੋ ਔਰਤ ਨੂੰ ਸੱਟਾਂ ਲੱਗੀਆਂ। ਆਓ ਜਾਣਦੇ ਹਾਂ ਪੀੜਤ ਪਰਿਵਾਰ ਨੇ ਕੀ ਦੱਸਿਆ ਕਿ ਆਖਰ ਕਿਵੇਂ ਇਹ ਲੜਾਈ ਝਗੜਾ ਉਹਨਾਂ ਦਾ ਸ਼ੁਰੂ ਹੋਇਆ।
ਕਾਜਲ।
ਤੇ ਕੀ ਗੱਲਬਾਤ ਹੋਈ ਤੁਹਾਡੀ ਜੀ?
ਸਾਡੀ ਪੈਲੀ ਦੇ ਪਿੱਛੇ ਲੜਾਈ ਹੋਈ ਆ ਤੇ ਉੱਥੇ ਅਸੀਂ ਖਾਲ ਸੀਗੀ, ਉਹ ਖਾਲ ਉਹਨਾਂ ਨੇ ਢਾਹ ਦਿੱਤੀ ਢਾਹ ਦਿੱਤੀ ਤੇ ਅਸੀਂ ਵੇਖਣ ਸਾਡੇ ਸ਼ਰੀਕਿਆਂ ਨੇ।
ਹੂੰ ਹੂੰ ਕਿੰਨਾਂ ਨੇ ਢਾਈ ਗਈ ਜੀ? ਅੱਛਾ ਜੀ, ਬਾਅਦ ਚੋਂ ਕੀ ਗੱਲਬਾਤ ਹੋਈ?
ਅਸੀਂ ਉੱਥੇ ਸਾਰੇ ਜਣੇ ਵੇਖਣ ਗਏ, ਉਹ ਸਾਡੇ ਗਲੇ ਪੈ ਗਏ। ਸਨ ਉਹ ਸਤਾਰਾਂ ਜਣੇ ਸੀ, ਅਸੀਂ ਪੰਜ ਜਣੇ ਸੀ।
ਕਿੰਨੇ ਜਾਣੇ ਸੀਗੇ ਟੋਟਲ? ਹੂੰ ਤੇ ਤੁਹਾਡੇ ਉੱਤੇ ਹਮਲਾ ਕੀਤਾ ਉਹਨਾਂ ਨੇ?
ਉਹਨਾਂ ਨੇ ਤਿੰਨ ਜਣਿਆਂ ਦੇ ਉੱਤੇ ਹਮਲਾ ਨਹੀਂ ਕੀਤਾ, ਧੱਕਾ ਤੁੱਕੀ ਕੀਤੀ ਆ ਤੇ ਸਾਡੇ ਦੋਵਾਂ ਜੀਆਂ ਤੇ ਉਹਨਾਂ ਨੇ ਹਮਲਾ ਕੀਤਾ ਆ ਤੇ ਸੱਟਾਂ ਲੱਗੀਆਂ ਸਾਨੂੰ, ਗੁੱਝੀਆਂ ਬਹੁਤ ਸੱਟਾਂ ਲੱਗੀਆਂ, ਮੇਰੇ ਹਸਬੈਂਡ ਨੂੰ ਵੀ ਬਹੁਤ ਸੱਟਾਂ ਲੱਗੀਆਂ, ਪਰ ਉਹ ਮਾਰ ਕੇ ਭੱਜ ਗਏ।
ਹੂੰ ਹੂੰ, ਤੁਹਾਡੇ ਸੱਟਾਂ ਲੱਗੀਆਂ? ਹੂੰ ਹੂੰ, ਕਿਹਦੇ ਨਾਲ ਕੁੱਟਿਆ ਗਿਆ ਤੁਹਾਨੂੰ?
ਡੰਡਿਆਂ ਨਾਲ ਉਹ ਲੈ ਕੇ ਗਏ ਸੀ, ਡੰਡੇ, ਕਹੀਆਂ ਔਰ ਉਹ ਜਿਹੜਾ ਹੁੰਦਾ।
ਹੂੰ ਤੇ ਕਿ ਕਿ- ਤੁਹਾਨੂੰ ਕਿੰਨੇ ਕਿਹਦੇ ਵੱਲੋਂ ਕੁੱਟਿਆ ਗਿਆ, ਬੰਦੇ ਸੀਗੇ ਕਿ ਜਨਾਨੀਆਂ ਸੀ?
ਬੰਦੇ ਸੀਗੇ, ਸਾਰੇ ਬੰਦੇ ਹੀ ਮੁੰਡੇ ਸੀ, ਜਨਾਨੀ ਕੋਈ ਨਹੀਂ ਸੀ ਲਾਗੇ।
ਹੂੰ ਕਿੱਥੇ ਕਿੱਥੇ ਸੱਟਾਂ ਮਾਰੀਆਂ ਤੁਹਾਡੇ?
ਪੈਰ 'ਚ, ਮੂੰਹ 'ਤੇ, ਪਿੱਠ 'ਤੇ, ਹੱਥਾਂ 'ਤੇ, ਸਾਰੀ ਜਗ੍ਹਾ ਉਹਨਾਂ ਨੇ ਗੁੱਝੀਆਂ ਹੀ ਸੱਟਾਂ ਮਾਰੀਆਂ ਵਾ ਹਨ।
ਹੂੰ ਹੂੰ ਕਿੱਥੇ ਸੱਟ ਲੱਗੀ ਤੁਹਾਡੇ?
ਮੇਰੇ ਉੱਥੇ ਉੱਥੇ ਸੱਟਾਂ ਮਾਰੀਆਂ ਜਿੱਥੇ ਮੈਂ ਦੱਸ ਵੀ ਨਹੀਂ ਸਕਦੀ।
ਹੂੰ, ਹੁਣ ਮੰਗ ਕੀ ਕਰਦੇ ਪੁਲਿਸ ਨੂੰ?
ਠੀਕ। ਸਾਡੀ ਮੰਗ ਇਹ ਆ ਕਿ ਸਾਡੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਫਿਲਹਾਲ ਦੂਸਰੀ ਧਿਰ ਦਾ ਇਸ ਮਾਮਲੇ ਤੇ ਬਿਆਨ ਸਾਹਮਣੇ ਨਹੀਂ ਆਇਆ, ਪਰ ਦੂਜੇ ਪਾਸੇ ਪੁਲਿਸ ਅਧਿਕਾਰੀਆਂ ਨੇ ਇਸ ਮਾਮਲੇ ਦੇ ਉੱਤੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹਨਾਂ ਦੇ ਵੱਲੋਂ ਲੜਾਈ ਝਗੜੇ ਦਾ ਮਾਮਲਾ ਸਾਹਮਣੇ ਆਇਆ, ਜਿਹਦੇ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਜੋ ਕੱਲ੍ਹ ਕੰਪਲੇਂਟ ਇੱਕ ਸੌ ਬਾਰਾਂ 'ਤੇ ਪਿੰਡ ਪਤਾਲਪੁਰੀ ਦੀ ਆਈ ਸੀ, ਇਹ ਕੁਮਾਰ ਵੱਲੋਂ, ਠੀਕ ਆ, ਉਸ ਦਾ ਕੱਲ੍ਹ ਹੀ ਫੈਸਲਾ ਕਰਵਾਇਆ ਗਿਆ।
ਜੀ।
ਬਾਕੀ ਜੋ ਸੱਟਾਂ ਲੱਗੀਆਂ ਇਹਦੇ, ਜੋ ਸੱਟਾਂ ਲੱਗੀਆਂ ਨੇ, ਉਹ ਉਹ ਬਾਅਦ ਵਿੱਚ ਪਤਾ ਲੱਗਾ ਵੀ ਇਹਦੇ ਸੱਟਾਂ ਵੀ ਉਹਨਾਂ ਨੇ ਮਾਰੀਆਂ ਨੇ, ਠੀਕ ਹੈ।
ਜੀ।
ਉਸ ਦੀ ਰਿਪੋਰਟ ਆਉਣ 'ਤੇ ਕਾਰਵਾਈ ਕੀਤੀ ਜਾਏਗੀ।
ਸਰ, ਕੋਈ ਵੀਡੀਓ ਆ ਰਹੀ ਹੈ ਸਾਹਮਣੇ, ਬੰਦੇ ਬਹੁਤ ਜ਼ਿਆਦਾ ਹਥਿਆਰ ਲੈ ਕੇ ਆ ਰਹੇ ਨੇ, ਕੀ ਤੁਹਾਡੇ ਕੋਲ ਆ ਗਈ ਹੈ?
ਜੋ ਵੀ ਜੋ ਵੀਡੀਓ ਜੋ ਵੀਡੀਓ ਆਈ ਹੈ, ਉਹ ਆਪਣੇ ਫੁਟੇਜ ਕਢਾ ਕੇ ਉਹ ਕਾਰਵਾਈ ਕੀਤੀ ਜਾਏਗੀ।
ਜੀ।
ਖੈਰ, ਦੇਖਿਆ ਜਾਵੇ ਤਾਂ ਅੱਜ ਦੇ ਸਮੇਂ ਦੇ ਵਿੱਚ ਕਿਵੇਂ ਨਿੱਕੀਆਂ ਮੋਟੀਆਂ ਤਕਰਾਰਾਂ ਖੂਨੀ ਰੂਪ ਧਾਰਨ ਕਰ ਲੱਗੀਆਂ ਨੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।